ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ ਵਿਦਆਊਟ ਜਾਲੀ। ਜੇਕਰ ਤੁਸੀਂ ਆਪਣਾ ਕੋਈ ਵੀ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਿਨਾਂ ਜਾਲੀ ਤੋਂ ਆ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਇਸ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਇੱਥੇ ਮੇਰੇ ਕੋਲ ਗੋਲ ਪੱਛਮ ਹੈ, 3 ਪਲਾਈ, 10 ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ ਤੇ ਜਿਹੜੀ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊਗੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ ਤਾਂ 4 ਦੇ ਮਲਟੀਪਲ 3 ਕੁੰਡੇ ਵਾਧੂ ਰੱਖਣੇ ਆਪਾਂ, ਜਿਵੇਂ 4 4 4 ਇਸ ਤਰ੍ਹਾਂ ਕਰਕੇ ਲਾਸਟ ਤੇ 3 ਕੁੰਡੇ ਵਾਧੂ ਰੱਖ ਲੈਣੇ ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ ਹੈ। 12 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਥੇ ਮੈਂ ਇੱਕ ਵਾਰ ਡਿਜ਼ਾਈਨ ਬਣਾਇਆ। ਬਾਰਡਰ ਦੇ ਤੌਰ ਤੇ ਨੀਚੇ ਇਸ ਤਰ੍ਹਾਂ ਦੋ ਲਾਈਨਾਂ ਉਲਟੀਆਂ ਬਣਾਈਆਂ, ਫਿਰ ਆਪਣਾ ਇੱਥੋਂ ਡਿਜ਼ਾਈਨ ਸ਼ੁਰੂ ਹੋਇਆ। ਬਾਰਡਰ ਤੁਸੀਂ ਨੀਚੇ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨ ਲੱਗੇ ਹੁਣ ਆਪਾਂ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ। ਉਸ ਤੋਂ ਬਾਅਦ ਸਾਰੀ ਸਿਲਾਈ ਰਾਈਟ ਸਾਈਡ ਤੋਂ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇੱਕ ਵਾਰ ਇੱਥੇ ਡਿਜ਼ਾਈਨ ਰਿਪੀਟ ਹੋਇਆ, ਦੂਸਰੀ ਵਾਰ ਮੈਂ ਜਿਹੜਾ ਡਿਜ਼ਾਈਨ ਹੈ ਬਣਾਉਣ ਜਾ ਰਹੀ ਹਾਂ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਪਹਿਲੀ ਸਿਲਾਈ ਆਊਗੀ ਡਿਜ਼ਾਈਨ ਦੀ, ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। First row right side. ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲਈ ਆਪਾਂ। ਹੁਣ ਆਪਾਂ ਰੋਂਗ ਸਾਈਡ ਤੋਂ ਦੂਸਰੀ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ, ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਦੂਸਰੀ ਸਿਲਾਈ ਉਲਟੀ ਸਾਈਡ ਤੋਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਆ, ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ ਤੇ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਛੋਟੀ ਛੋਟੀ ਬੁਣਾਈ ਦਾ ਵਿਦਆਊਟ ਜਾਲੀ ਡਿਜ਼ਾਈਨ।
ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਦੋ ਸਲਾਈਆਂ ਕੰਪਲੀਟ ਹੋ ਗਈਆਂ। ਥਰਡ ਰੋ ਰਾਈਟ ਸਾਈਡ, ਤੀਸਰੀ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ, ਸਾਰੇ ਕੁੰਡੇ ਸਿੱਧੇ ਬਣਾਵਾਂਗੇ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਰੋਂਗ ਸਾਈਡ ਤੋਂ ਚੌਥੀ ਸਿਲਾਈ ਬਣਾਵਾਂਗੇ। ਚੌਥੀ ਸਿਲਾਈ ਸਾਰੀ ਆਪਾਂ ਉਲਟੀ ਬਣਾਵਾਂਗੇ, ਸਾਰੀ ਸਿਲਾਈ ਉਲਟੀ। ਹੁਣ ਆ ਗਈ ਆਪਣੀ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਵਾਧੂ ਕੁੰਡਾ। ਹੁਣ ਇਸ ਤੋਂ ਬਾਅਦ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਊਗਾ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, ਤਿੰਨ ਕੁੰਡੇ ਇਸ ਤਰ੍ਹਾਂ ਸਲਿੱਪ ਕਰਾਂਗੇ, ਠੀਕ ਹੈ। ਚਾਰ ਕੁੰਡੇ ਹੋ ਗਏ। ਸਾਰੀ ਸਿਲਾਈ ਤੇ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ। ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਪਿੱਛੇ, ਜਿਹੜਾ ਆਪਣਾ ਇਹ ਥ੍ਰੈਡ ਆਪਾਂ ਜ਼ਿਆਦਾ ਕੱਸਣਾ ਨਹੀਂਗਾ, ਠੀਕ ਹੈ, ਥੋੜ੍ਹਾ ਜਿਹਾ ਢਿੱਲਾ ਰੱਖਣਾ ਇਸ ਤਰ੍ਹਾਂ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ, ਠੀਕ ਹੈ। ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ। ਜਿਵੇਂ ਆਪਾਂ ਸਟਾਰਟਿੰਗ ਤੇ ਆਏ ਸੀ ਉਸੇ ਤਰ੍ਹਾਂ ਲਾਸਟ ਤੇ ਡਿਜ਼ਾਈਨ ਆ ਜਾਊਗਾ। ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। ਛੇਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ।
ਇਸ ਤਰ੍ਹਾਂ ਸਾਰੀ ਸਿਲਾਈ ਉਲਟੀ। ਛੇਵੀਂ ਸਿਲਾਈ ਕੰਪਲੀਟ ਹੋ ਗਈ। ਸੱਤਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪੰਜਵੀਂ ਸਿਲਾਈ ਦੀ ਤਰ੍ਹਾਂ ਬਣਾਵਾਂਗੇ। ਇੱਕ ਸਿੱਧਾ ਥ੍ਰੈਡ ਅੱਗੇ, ਤਿੰਨ ਸਲਿੱਪ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ, ਤਿੰਨ ਸਲਿੱਪ ਇਸ ਤਰ੍ਹਾਂ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੰਨੀ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। ਅੱਠਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਸਿਲਾਈ ਉਲਟੀ ਬਣਾਵਾਂਗੇ ਇਸ ਤਰ੍ਹਾਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ, ਠੀਕ ਹੈ। ਨੌਵੀਂ ਸਿਲਾਈ ਬਣਾਵਾਂਗੇ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਫਿਰ ਸਾਰੀ ਸਿਲਾਈ ਪੰਜਵੀਂ ਸਿਲਾਈ ਦੀ ਤਰ੍ਹਾਂ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ ਇਸ ਤਰ੍ਹਾਂ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਲਿੱਪ। ਸਾਰੀ ਸਿਲਾਈ ਪੰਜਵੀਂ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ ਆਪਾਂ। ਲਾਸਟ ਤੇ ਦੋ ਕੁੰਡੇ ਸਿੱਧੇ ਆ ਜਾਂਦੇ ਆਪਣੇ ਇਸ ਤਰ੍ਹਾਂ। 10ਵੀਂ ਸਿਲਾਈ ਸਾਰੀ ਆਪਾਂ ਰੋਂਗ ਸਾਈਡ ਤੋਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ, ਸਾਰੀ ਸਿਲਾਈ ਉਲਟੀ। 11ਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਦੇਖੋ, ਇਸ ਤਰ੍ਹਾਂ ਆਪਣੇ ਕੋਲ ਤਿੰਨ ਥ੍ਰੈਡ ਹੋ ਜਾਂਦੇ ਹੈ, ਠੀਕ ਹੈ। ਤਿੰਨ ਥ੍ਰੈਡ ਬਣ ਗਏ ਆਪਣੇ ਕੋਲ। ਪਹਿਲਾ ਕੁੰਡਾ ਉਤਾਰਾਂਗੇ, ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ ਹੋ ਗਏ, ਠੀਕ ਹੈ। ਚਾਰ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਸੀ। ਹੁਣ ਆਪਾਂ ਜਿਹੜੇ ਤਿੰਨ ਥ੍ਰੈਡ ਆਪਣੀ ਨੀਚੇ ਦੀ ਸਿਲਾਈ ਇਸ ਤਰ੍ਹਾਂ ਲਿਜਾ ਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਸਿੱਧਾ ਕੁੰਡਾ ਬਣਾ ਕੇ ਫਿਰ ਵਾਪਸ ਨੀਚੇ ਦੀ ਸਿਲਾਈ ਲੈ ਕੇ ਆਵਾਂਗੇ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਆਪਣੇ 1, 2, 3 ਕੁੰਡੇ ਸਿੱਧੇ ਆਉਣਗੇ ਇਸ ਤਰ੍ਹਾਂ। ਫਿਰ ਤਿੰਨ ਥ੍ਰੈਡ ਜਿਹੜੇ ਆਪਣੀ ਇਸ ਤਰ੍ਹਾਂ ਨੀਚੇ ਦੀ ਸਿਲਾਈ ਲਿਜਾ ਕੇ ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਫਿਰ ਵਾਪਸ ਨੀਚੇ ਦੀ ਇਸ ਕੁੰਡੇ ਨੂੰ ਇਸ ਤਰ੍ਹਾਂ ਲੈ ਆਵਾਂਗੇ, ਠੀਕ ਹੈ। ਫਿਰ ਤਿੰਨ ਕੁੰਡੇ ਸਿੱਧੇ, 1, 2, 3 ਇਸ ਤਰ੍ਹਾਂ। ਫਿਰ ਤਿੰਨ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਇਸ ਤਰ੍ਹਾਂ ਲਿਜਾਵਾਂਗੇ, ਇਹ ਕੁੰਡਾ ਸਿੱਧਾ ਬਣਾਵਾਂਗੇ, ਸਿਲਾਈ ਵਾਪਸ ਲੈ ਕੇ ਆਵਾਂਗੇ ਇਸ ਤਰ੍ਹਾਂ।
ਫਿਰ ਤਿੰਨ ਕੁੰਡੇ, 1, 2, ਤਿੰਨ ਕੁੰਡੇ ਸਿੱਧੇ ਆਉਣਗੇ। ਸਟਾਰਟਿੰਗ 'ਚ ਵੀ ਦੇਖੋ ਆਪਣੇ ਤਿੰਨ ਕੁੰਡੇ ਆਏ, ਇੱਕ ਕੁੰਡਾ ਉਤਾਰ ਕੇ ਦੋ ਸਿੱਧੇ, ਠੀਕ ਹੈ। ਫਿਰ ਉਸੇ ਤਰ੍ਹਾਂ ਤਿੰਨ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਲਿਜਾ ਕੇ ਕੁੰਡਾ ਸਿੱਧਾ ਬਣਾਵਾਂਗੇ, ਵਾਪਸ ਸਿਲਾਈ ਨੀਚੇ ਦੀ ਲੈ ਕੇ ਆਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡੇ ਸਿੱਧੇ, 1, 2, 3, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਫਿਰ ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਥ੍ਰੈਡ ਆ ਜਿਹੜੇ ਨੀਚੇ ਦੀ ਸਿਲਾਈ ਲਿਜਾ ਕੇ ਕੁੰਡਾ ਬਣਾਵਾਂਗੇ ਸਿੱਧਾ, ਵਾਪਸ ਸਿਲਾਈ ਲੈ ਕੇ ਆਵਾਂਗੇ। ਤਾਂ ਲਾਸਟ ਤੇ ਵੀ ਆਪਣੇ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਏ ਸੀ ਤਿੰਨ ਕੁੰਡੇ, ਇਸ ਤਰ੍ਹਾਂ ਸਿੱਧੇ ਆ ਜਾਣਗੇ। 11ਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ ਇਸ ਤਰ੍ਹਾਂ। 12ਵੀਂ ਸਿਲਾਈ ਆ ਗਈ। 12ਵੀਂ ਤੇ ਲਾਸਟ ਸਿਲਾਈ ਡਿਜ਼ਾਈਨ ਦੀ ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਉਂਕਿ ਸਿੱਧੇ ਪਾਸੇ ਤੋਂ ਡਿਜ਼ਾਈਨ ਬਣਦਾ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਣੀਆਂ ਉਲਟੀਆਂ ਹੀ ਕੰਪਲੀਟ ਹੁੰਦੀਆਂ। ਸਾਰੀ ਸਿਲਾਈ ਉਲਟੀ। ਇਹੀ 12 ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰੋਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਲਓ ਜੀ, 12 ਸਿਲਾਈਆਂ ਕੰਪਲੀਟ ਹੋ ਗਈਆਂ। ਤਾਂ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ, ਰਾਈਟ ਸਾਈਡ ਤੋਂ ਇਸ ਤਰ੍ਹਾਂ, ਰੋਂਗ ਸਾਈਡ ਤੋਂ ਇਸ ਤਰ੍ਹਾਂ। ਜਦੋਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਸਿੱਧੀ ਸਿਲਾਈ, ਫਿਰ ਸਿੱਧੀ ਸਿਲਾਈ ਰੋਂਗ ਸਾਈਡ ਤੋਂ, ਫਿਰ ਤੀਸਰੀ ਸਿੱਧੀ, ਫਿਰ ਚੌਥੀ ਉਲਟੀ, ਇਸ ਤਰ੍ਹਾਂ, ਠੀਕ ਹੈ। ਪਹਿਲੀ ਸਿਲਾਈ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰ ਲੈਣਾ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।